Hello everyone, welcome to the TET BUZZER Educational Channel. ਮੈਂ Anmol Arora, TET BUZZER Academy Abohar Punjab ਦੇ ਇਸ ਆਨਲਾਈਨ ਪਲੇਟਫਾਰਮ ਤੇ ਤੁਹਾਡਾ ਸਭ ਦਾ ਅੱਜ ਇੱਕ ਵਾਰ ਇਸ Sunday Session ਦੇ ਵਿੱਚ ਫਿਰ ਤੋਂ ਸਵਾਗਤ ਕਰਦਾ ਹਾਂ ਜੀ। ਹਾਂ, ਫਾਈਨਲੀ ਇਹ ਸੈਸ਼ਨ ਅੱਜ ਲਾਈਵ ਹੋ ਚੁੱਕਿਆ ਹੈ, Sunday ਗੱਲਬਾਤ Session ਨੰਬਰ 97। ਹਾਂ, 97 ਨੰਬਰ ਸੈਸ਼ਨ ਅੱਜ ਆਪਣਾ। ਐਂਡ ਜ਼ਰੂਰ ਹਮੇਸ਼ਾ ਦੀ ਤਰ੍ਹਾਂ ਅੱਜ ਵੀ ਜਿਹੜੇ ਤੁਹਾਡੇ ਡਾਊਟ ਸੀਗੇ, ਉਹਨਾਂ ਨੂੰ ਲੈਣ ਦੇ ਲਈ ਆਪਾਂ ਹਾਜ਼ਰ ਹਾਂ। ਥੋੜਾ ਜਿਹਾ ਵੈਸੇ ਅੱਜ ਸੈਸ਼ਨ ਲੇਟ ਲਾਈਵ ਹੋ ਰਿਹਾ, ਸੋਰੀ ਉਸ ਦੇ ਲਈ। ਐਂਡ ਕੁਐਸਚਨ ਖੂਬ ਸਾਰੇ ਵੈਸੇ ਪਹਿਲਾਂ ਹੀ ਆ ਚੁੱਕੇ ਹੈ। ਸਭ ਤੋਂ ਪਹਿਲਾਂ 5994 ਲਈ ਜਿਹੜਾ ਨੋਟੀਫਿਕੇਸ਼ਨ ਦਾ ਡਾਊਟ ਹੈ। ਹਾਂਜੀ, ਪਹਿਲਾਂ ਹਾਂ, ਸਭ ਨੂੰ ਹੀ ਗੁੱਡ ਈਵਨਿੰਗ ਹੈ, ਸਭ ਨੂੰ ਸਤਿ ਸ਼੍ਰੀ ਅਕਾਲ, welcome. ਦੇਖੋ, ਜਿਹੜਾ 5994 ਦਾ ਡਾਊਟ ਹਾਲੇ ਤੱਕ ਬਣਿਆ ਹੋਇਆ ਹੈ ਕਿ ਪਲੱਸ 2 ਬੇਸ ਜਾਂ graduation base, we can wait only, ਠੀਕ ਹੈ। ਬਾਕੀ ਹੋਪਫੁਲੀ ਇਹੀ ਹੈ ਕਿ ਪਲੱਸ 2 ਬੇਸ ਹੋਣ ਦੇ ਜ਼ਿਆਦਾ ਚਾਂਸਸ ਹੈ। ਹਾਂ, ਰੀਜ਼ਨ ਮੈਂ ਪਹਿਲਾਂ ਵੀ ਦੱਸ ਚੁੱਕਿਆ, because ਉਹ ਪਿਛਲੇ ਸਾਲ ਦੀ ਆਈ ਹੋਈ ਵੈਕੈਂਸੀ, ਐਡਵਰਟਾਈਜ਼ ਕਰੀ ਗਈ ਵੈਕੈਂਸੀ ਹੈ। ਬਾਕੀ ਆਪਾਂ ਨੂੰ ਦੇਖਣਾ ਪਏਗਾ। ਅਮਨਦੀਪ ਜੀ, 6635 ਲਈ ਜਿਹੜੀ ਸਕਰੂਟਨੀ ਦੀ ਲਿਸਟ ਹੈਗੀ ਹੈ, ਉਹ ਸੈਕਿੰਡ ਲਿਸਟ ਜੋ ਤੁਸੀਂ ਕਹਿ ਰਹੇ ਹੋ, ਉਹ ਜਲਦੀ ਕਿਸੇ ਵੀ ਸਮੇਂ ਅਨਾਉਂਸ ਕਰੀ ਜਾ ਸਕਦੀ ਹੈ। ਬਟ ਪਹਿਲਾਂ ਵਾਲਿਆਂ ਦਾ ਜਿਹੜੇ ਜੁਆਇਨਿੰਗ ਲੈਟਰ ਹੈਗੇ ਆ, ਉਹ ਵੀ ਅਲੋਟ ਹੋਣੇ ਆ, ਉਹ ਵੀ ਜ਼ਰੂਰੀ ਹੈ। 5994 ਲਈ ਜਿਹੜੇ ਨੋਟੀਫਿਕੇਸ਼ਨ ਦੀ ਗੱਲ ਕਰ ਰਹੇ ਹੋ, ਉਹ ਐਸੇ ਮੰਥ ਵਿੱਚ ਰਿਲੀਜ਼ ਹੋਣਾ ਹੀ ਹੋਣਾ ਹੈ, ਇਹ ਵੀ ਸ਼ੋਰਿਟੀ ਹੈ। Thank you ਲਵ ਬਹਾਦਰਾ ਜੀ। ਮੈਰਿਟ ਕਾਫੀ ਡਾਊਨ ਜਾ ਸਕਦੀ ਹੈ ਅਗਰ ਅਸੀਂ ਅਕੋਰਡਿੰਗ ਟੂ ਨੋਟੀਫਿਕੇਸ਼ਨ ਜਿਵੇਂ ਉਹਨਾਂ ਨੇ ਕਿਹਾ ਐਂਡ ਬੀਐਡ ਕੈਂਡੀਡੇਟਸ ਉਸ ਦੇ ਅਕੋਰਡਿੰਗ ਕੰਸੀਡਰ ਨਹੀਂ ਕਰੇ ਜਾ ਰਹੇ ਹੈ, ਮਤਲਬ ਤਾਂ ਇਹੀ ਹੈ, ਫਿਰ ਤਾਂ ਮੈਰਿਟ ਕਾਫੀ ਡਾਊਨ ਜਾ ਸਕਦੀ ਹੈ। ਬਟ ਉਸ ਦੇ ਲਈ ਮੇਨ ਚੀਜ਼ ਵੀ ਇਹੀ ਹੈ ਕਿ ਵੇਟ ਸਾਨੂੰ ਕਰਨੀ ਪਏਗੀ 6835 ਦੇ ਇਸ ਸਾਰੇ ਦੇ ਸਾਰੇ ਪ੍ਰੋਸੈਸ ਲਈ। ਹੋ ਸਕਦਾ ਹੈ ਇਸ ਵੀਕ ਦੇ ਵਿੱਚ ਇਹ ਜਿਹੜਾ ਪ੍ਰੋਸੈਸ ਹੈ ਥੋੜਾ ਜਿਹਾ ਹੋਰ ਖਿੱਚ ਕੇ ਚੱਲੇ, ਕਿਉਂਕਿ 28 ਤਰੀਕ ਪੂਰੇ ਇੰਡੀਆ, ਪੂਰੇ ਪੰਜਾਬ ਦੇ ਵਿੱਚ ਛੱਡੋ, ਹਰਿਆਣਾ, ਰਾਜਸਥਾਨ ਦੇ ਵਿੱਚ ਵੀ ਉਹ ਪਹੁੰਚ ਚੁੱਕੀ ਹੈ ਗੱਲ। ਸੋ ਬਾਕੀ ਦੇਖਦੇ ਹਾਂ ਹਾਲੇ। ਦੇਖੋ ਜੀ, ਮੈਰਿਟ ਤਾਂ ਡਾਊਨ ਜਾਏਗੀ, ਕਾਫੀ ਡਾਊਨ ਜਾ ਸਕਦੀ ਹੈ, ਬਟ ਐਗਜ਼ੈਕਟ ਤਾਂ ਹੁਣ ਐਵੇਂ ਹੈ ਕਿ ਅਗਰ ਸਹੀ ਦੱਸਾਂ ਤਾਂ ਜਨਰਲ ਦੇ ਵਿੱਚ 55 ਵਾਲੇ ਦਾ ਵੀ ਨੰਬਰ ਸ਼ਾਇਦ ਤੁਸੀਂ ਆਂਦਾ ਹੋਇਆ ਦੇਖੋ, ਤਾਂ ਬਾਕੀ ਤਾਂ ਚਲੋ ਡਿਪੈਂਡ ਕਰਦਾ ਹੈ ਉਹਨਾਂ ਸਾਰੀ ਚੀਜ਼ਾਂ ਤੇ, ਸਿਚੁਏਸ਼ਨਸ ਤੇ। ਹਾਂਜੀ, ਫਾਈਨ ਮਾਨਵਜੋਤ ਸਹੋਤਾ ਜੀ।
ਹਾਂ, ਬਿਲਕੁਲ ਇਹ ਗੱਲ ਆਪਾਂ ਕਹਿ ਸਕਦੇ ਹਾਂ ਕਿ ਜਿਨ੍ਹਾਂ ਦੀ ਸਕਰੂਟਨੀ ਹੋ ਚੁੱਕੀ ਹੈ, ਅਗਰ ਉਹ ETT candidate ਹੈਗੇ ਆ, ਤਾਂ ਕਿਤੇ ਨਾ ਕਿਤੇ ਉਹ ਸੇਫ ਜ਼ੋਨ ਵਿੱਚ ਹੈਗੇ ਆ ਜੀ। ਅਕਸ਼ੇ ਜੀ, ਕੈਂਡੀਡੇਟਸ ਤਾਂ ਹੈਗੇ ਹੀ ਹੈ, ਬੀਐਡ ਵਾਲੇ ਵੀ ਕਾਫੀ ਸਾਰੇ ਹੈਗੇ ਆ। ਤਾਂ ਐਗਜ਼ੈਕਟ ਤਾਂ ਹਾਲੇ ਆਪਾਂ ਨੂੰ ਉਸ ਦੇ ਲਈ ਫਿਰ ਦੇਖਣਾ ਹੀ ਪਏਗਾ। ਮਾਸਟਰ Cadre ਦਾ ਪੇਪਰ ਤੁਸੀਂ ਨੈਕਸਟ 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 ਮੰਥ ਵਿੱਚ ਕੁਛ ਨਾ ਕੁਛ ਅਨਾਉਂਸਮੈਂਟ ਪਾਓਗੇ ਉਸ ਦੇ ਸੰਬੰਧ ਵਿੱਚ। Lecturer Cadre ਲਈ ਵੀ ਨੈਕਸਟ ਮੰਥ ਵਿੱਚ ਐਕਸਪੈਕਟੇਸ਼ਨ ਹੈ। ਪੀਐਸਟੈਟ ਦੇ ਸਰਟੀਫਿਕੇਟ ਜਦੋਂ ਆਣਗੇ, ਤੁਹਾਨੂੰ ਅਸੀਂ ਇਨਫੋਰਮ ਜ਼ਰੂਰ ਤੋਂ ਕਰਾਂਗੇ ਕੀ ਪ੍ਰੋਸੈਸ ਰਹੇਗਾ। ਬਟ ਹਾਲੇ ਤੱਕ ਪੀਐਸਟੈਟ 2022 ਜਿਹੜਾ 2021 ਹੋਇਆ ਸੀ, ਉਸ ਦੇ ਸਰਟੀਫਿਕੇਟਸ ਰਿਲੀਜ਼ ਨਹੀਂ ਹੋਏ ਹੈ ਗਾਇਸ। ਤਾਂ ਐਨੀ ਟੈਨਸ਼ਨ ਨਾ ਲਓ, ਜਦੋਂ ਤੁਹਾਡੇ ਕੋਲ ਰਿਜ਼ਲਟ ਹੈ, ਸਰਟੀਫਿਕੇਟ ਆਰਾਮ ਨਾਲ ਤੁਸੀਂ ਕਲੈਕਟ ਕਰ ਸਕਦੇ ਹੋ। ਉਹ ਸਕਰੂਟਨੀ ਤੋਂ ਪਹਿਲਾਂ ਪਹਿਲਾਂ ਤੁਹਾਡੇ ਲਈ ਆਪਣੇ ਆਪ ਅਲੋਟ ਕਰਵਾਉਣਗੇ, ਠੀਕ ਹੈ। ਹਾਂ ਮਾਨਵਜੋਤ ਜੀ, ਉਮੀਦ ਇਹੀ ਹੈ ਪਲੱਸ 2 ਬੇਸ ਹੋਣ ਵਾਲੀ ਹੈ 5994, ਬਟ ਵੇਖਦੇ ਹਾਂ, ਸ਼ਾਇਦ ਇਹ ਲਾਸਟ ਵੈਕੈਂਸੀ ਹੈ ਪਲੱਸ 2 ਬੇਸ ਜਿਹੜੀ 5994 ਆਏਗੀ, ਬਟ ਐਗਜ਼ੈਕਟ ਨੋਟੀਫਿਕੇਸ਼ਨ ਦੇਖਣ ਤੋਂ ਬਾਅਦ ਫਿਰ ਸਾਰੀ ਕਲੈਰਿਟੀ। ਅਕਸ਼ੇ ਜੀ, ਮੈਂ ਤਾਂ ਇਹ ਵੀ ਮੰਨਦਾ ਕਿ 60 ਤੋਂ ਵੀ ਡਾਊਨ ਜਾ ਸਕਦੀ ਹੈ, ਅਗਰ ਆਪਾਂ ਐਗਜ਼ੈਕਟ ਉਹੀ ਪ੍ਰੋਸੈਸ ਫੋਲੋ ਹੁੰਦਾ ਹੈ ਦੇਖਦੇ ਹਾਂ ਜੋ ਅਕੋਰਡਿੰਗ ਟੂ ਨੋਟੀਫਿਕੇਸ਼ਨ ਇਹਨਾਂ ਨੇ ਕਿਹਾ ਹੈ। ਜਸਕਰਨ ਜੀ, ਹਾਂ, ਉਹ ਤੁਹਾਡਾ ਡਿਸੀਜਨ ਹੈ ਵੈਸੇ। ਬਲਕਾਰ ਜੀ, ਇਹਦੇ ਲਈ ਹਾਲੇ ਮੈਨੂੰ ਦੇਖਣਾ ਪਊਗਾ, ਯਾਦ ਨਹੀਂ ਹੈ ਮੈਨੂੰ ਉਸ ਦੇ ਲਈ, ਬਟ ਕਾਫੀ ਡਾਊਨ ਚਲੀ ਜਾਏਗੀ ਹੈਂਡੀਕੈਪ ਕੋਟੇ ਲਈ ਵੀ। ਨਿਊ ਪੀਐਸਟੈਟ ਸੁਣਨ ਨੂੰ ਮਿਲ ਰਿਹਾ ਹੈ ਇਸ ਸਾਲ ਦੇ ਵਿੱਚ, ਆਸਾਰ ਵੀ ਲੱਗ ਰਿਹਾ ਹੈ। ਨੀਤੂ, ਉਹਦੇ ਲਈ ਠੀਕ ਹੈ, ਇੱਕ ਤਾਂ ਡਿਪਾਰਟਮੈਂਟ ਵੱਲੋਂ ਕਾਲਸ ਆ ਰਹੀਆਂ ਕੈਂਡੀਡੇਟਸ ਨੂੰ, ਤਾਂ ਜਿਨ੍ਹਾਂ ਦਾ ਵੀ ਕੁਛ ਨਾ ਕੁਛ ਜਿਹੜਾ ਹੈਗਾ ਇਸ਼ੂ ਚੱਲ ਰਿਹਾ ਹੈ, ਠੀਕ ਹੈ, ਮੋਹਾਲੀ ਤੋਂ, ਚੰਡੀਗੜ੍ਹ ਤੋਂ ਕਾਲਸ ਆ ਰਹੀਆਂ ਤਾਂ ਆਫਿਸ ਤੋਂ, ਤਾਂ ਇੱਕ ਤਾਂ ਆਪਣਾ ਐਕਟਿਵ ਰਹੋ ਤੇ ਦੂਸਰੀ ਚੀਜ਼ ਉਸ ਦੇ ਲਈ ਜੋ ਵੀ ਹੈ ਪ੍ਰੋਸੈਸ ਤਾਂ ਸਟਾਰਟ ਹੋ ਹੀ ਗਿਆ, ਇੰਨੀ ਗੱਲ ਤਾਂ ਪਤਾ ਹੀ ਹੈ। ਹਾਂ ਰੇਨੂ ਜੀ, ਆਫਲਾਈਨ ਅਕੈਡਮੀ ਦੇ ਵਿੱਚ 5994 ਲਈ ਬੈਚ ਲਈ ਆਉਣਾ ਚਾਹੁੰਦੇ ਹੋ ਤਾਂ ਜ਼ਰੂਰ ਤੋਂ ਆ ਸਕਦੇ ਹੋ, ਚੱਲ ਰਿਹਾ। ਭਾਵਨਾ, ਉਸ ਦੇ ਲਈ ਜਿਹੜਾ ਹੈਗਾ ਐਸੇ ਮੰਥ ਦੇ ਵਿੱਚ ਵਿੱਚ ਹੀ ਨੋਟੀਫਿਕੇਸ਼ਨ ਆਣਾ ਹੈ ETT 5994 ਦਾ, ਜੋ ਕਿਹਾ ਗਿਆ ਹੈ। Study with Kiran, resume share ਕਰਵਾ ਦਿਓ। ਦੇਖੋ, ਇੱਕ ਇਹ ਵੀ ਮੈਂ ਦੱਸਣਾ ਚਾਹੂੰਗਾ, ਕੋਈ ਵੀ ਟੀਚਰ, ਐਕਸਪੀਰੀਅੰਸ ਟੀਚਰ ਅਗਰ ਅਕੈਡਮੀ ਦੇ ਵਿੱਚ ਕਦੇ ਵੀ ਉਹਨੂੰ ਹੁੰਦਾ ਟੀਚ ਕਰਨਾ ਹੈ, ਲੋਕਲ ਹੋਏ ਤਾਂ ਜ਼ਿਆਦਾ ਬੈਸਟ ਰਹੇਗਾ। ਐਂਡ ਆਪਣਾ ਰਿਜ਼ਿਊਮੇ ਜ਼ਰੂਰ ਤੋਂ ਸ਼ੇਅਰ ਕਰ ਸਕਦੇ ਹੋ। ਹੈਲਪਲਾਈਨ ਨੰਬਰ ਜੋ ਤੁਹਾਡੇ ਸਾਹਮਣੇ ਵੀ ਹੈ, ਇਹੀ ਆਪਣਾ WhatsApp number ਹੈ, ਨਾਲ ਮੈਂਸ਼ਨ ਕਰਦੇ ਹੋਏ, ਠੀਕ ਹੈ। ਫਿਰ ਫਰਦਰ ਤੁਹਾਡੇ ਰਿਗਾਰਡਿੰਗ ਕੋਈ ਨਾ ਕੋਈ ਜਿਹੜੀ ਜੋਬ ਹੁੰਦੀ ਹੈ ਤਾਂ ਤੁਹਾਨੂੰ ਜ਼ਰੂਰ ਕੰਟੈਕਟ ਕਰਿਆ ਜਾਏਗਾ ਜੀ। ਰਵੀਨਾ, ਆਫਲਾਈਨ ETT cadre ਦੀ 7000 ਹੈ, ਆਨਲਾਈਨ 6000 ਹੈ ਜੀ ਫੀਸ। ਦੇਖੋ, ETT ਜਿਹੜੇ ਟੈਟ ਪਾਸ ਹੈਗੇ ਆ, ਉਹ ਹਾਲੇ ਤੱਕ ਕੋਈ ਐਦਾਂ ਦਾ ਡਾਟਾ ਆਪਣੇ ਸਾਹਮਣੇ ਨਹੀਂ ਨਿਕਾਲ ਪਾਏ ਹੈ ਜੀ, ਬੋਰਡ ਨੇ ਹਾਲੇ ਤੱਕ ਦਿੱਤਾ ਨਹੀਂ ਹੈ ਜੀ। ਕੋਈ ਨਿਊ ਪੋਸਟ ਦੇ ਵਿੱਚ ਟੀਚਿੰਗ ਦੀ ਤਾਂ ਆਈ ਹੈ ਇੱਕ, ਵੈਸੇ ਫਰਦਰ ਅੱਗੇ NTT ਦੀ ਵੀ ਆਣੀ ਹੈ ਤਾਂ ਬਿਲਕੁਲ NTT ਦਾ ਹਾਲੇ ਸੁੱਖ ਕੌਰ ਜੀ ਆਣੀ ਹੈ, ਬਟ ਹਾਲੇ ਤੱਕ ਕੋਈ ਕਲੈਰਿਟੀ ਨਿਕਲ ਨਹੀਂ ਪਾਈ ਹੈ। ਮਤਲਬ ਆ ਹੁਣੇ ਰੀਸੈਂਟ ਵਾਲੀ ਜੌਬਸ ਦੇ ਵਿੱਚ ਤਾਂ ਉਸ ਦਾ ਨੰਬਰ ਨਹੀਂ ਹੈ। PSTET ਦੀ ਤਿਆਰੀ ਦਾ ਬੈਚ ਵੀ ਚੱਲ ਰਿਹਾ ਹੈ ਹਰਪ੍ਰੀਤ ਕੌਰ ਜੀ, ਬਿਲਕੁਲ ਚੱਲ ਰਿਹਾ ਹੈ। ਮਾਸਟਰ Cadre next month expect ਕਰਦੇ ਹਾਂ। PSTET ਲਈ ਤਾਂ ਤਿੰਨੋਂ ਤਰ੍ਹਾਂ ਦੇ, ਚਾਹੇ ETT, BEd 1, BEd ਦੇ, ਚਾਹੇ ਮੈਥ ਸਾਇੰਸ, ਚਾਹੇ SST ਵਾਲੇ, ਸਭ ਦੇ ਲਈ ਹੈ ਬੈਚ ਤਾਂ। ਸੋਨੂ ਜੀ, ਮਾਸਟਰ Cadre ਦਾ ਪੇਪਰ ਤੁਸੀਂ ਨੈਕਸਟ ਮੰਥ ਉਸ ਦੇ ਲਈ ਦੇਖ ਸਕਦੇ ਹੋ। ਦੇਖੋ, ਨੋਟਿ ਐਸ ਸੈਪਟੰਬਰ ਤੋਂ ਪਹਿਲਾਂ ਪਹਿਲਾਂ ਤੁਸੀਂ ਐਗਜ਼ਾਮ ਦੀ ਵੀ ਹੋਪ ਰੱਖ ਸਕਦੇ ਹੋ। BA ਦੇ ਮਾਰਕਸ ਦਾ ਇਸ਼ੂ ਚੱਲ ਰਿਹਾ ਅਕਸ਼ੇ ਜੀ, ਬਾਕੀ ਦੇਖੋ ਹੁਣ ਕੀ ਉਸ ਦਾ ਕਨਕਲੂਜਨ ਨਿਕਾਲਦੇ ਆ। ਹਾਂ ਲਵਪ੍ਰੀਤ ਜੀ, ਜ਼ਰੂਰ ਉਸ ਦੇ ਲਈ ਵੀ ਸ਼ੁਰੂ ਕੀਤਾ ਜਾਏਗਾ, PSTET ਤੇ ਵੀ ਓਪਨ ਅਭਿਆਨ। Okay Kirandeep Kaur, thank you experience share ਕਰਨ ਦੇ ਲਈ। ਇਹ ਕਹਿ ਰਿਹਾ ਕਿ ਸਭ ਲਈ ਦੱਸ ਰਹੀ ਹਾਂ, ਜਿਸ ਨੇ ਕੋਚਿੰਗ ਲੈਣੀ ਹੈ TET BUZZER ਤੋਂ ਲਓ, because ਮੈਂ 2 ਇਅਰ TET BUZZER ਨਾਲ ਜੁੜੀ ਹੋਈ। ਚਲੋ thank you, experience ਤੁਹਾਡਾ ਵਧੀਆ ਰਿਹਾ ਸਾਡੇ ਨਾਲ ਜੁੜ ਕੇ। ਚਲੋ ਜੀ, thank you for this appreciation. PSTET online batch ਬਿਲਕੁਲ ਅਵੇਲੇਬਲ ਹੈ, ਚਾਹੇ ETT ਲਈ ਜੁਆਇਨ ਕਰ ਲਓ, ਚਾਹੇ BEd math science SST ਲਈ ਜੁਆਇਨ ਕਰ ਲਓ, ਤਿੰਨੋਂ ਤਰ੍ਹਾਂ ਦੇ ਬੈਚਸ ਅਵੇਲੇਬਲ ਹੈ PSTET ਵਾਲੇ। ਉਹਨਾਂ ਸਾਰਿਆਂ ਦਾ ਲਿੰਕ ਨੀਚੇ ਡਿਸਕ੍ਰਿਪਸ਼ਨ ਬਾਕਸ ਵਿੱਚ ਵੀ ਮਿਲ ਜਾਏਗਾ ਇਵਨ ਤੁਹਾਨੂੰ। PTI 2000 vacancy ਦੇ ਲਈ ਹਾਲੇ ਤੱਕ ਤਾਂ ਉਹ ਰਿਲੀਜ਼ ਹੁੰਦੀ ਵੀ ਨਹੀਂ ਨਜ਼ਰ ਆ ਰਹੀ ਹੈ, ਨੋਟੀਫਿਕੇਸ਼ਨ ਤਾਂ ਬਾਅਦ ਦੀ ਗੱਲ ਹੈ।
ਉਹਦੀ ਵੀ ਇੱਕ ਵੇਟ ਹੈ, ਕਾਫੀ ਸਾਰੇ ਕੈਂਡੀਡੇਟਸ ਨੂੰ ਵੇਟ ਹੈ PTI ਦੀ ਵੈਕੈਂਸੀ ਦੀ। ਦੇਖੋ, ਕੋਈ ਵੀ ਪੋਸਟ ਇਨਕਰੀਜ਼ ਨਹੀਂ ਕੀਤੀ ਗਈ ਹੈ ਹਾਲੇ ਤੱਕ, ਤਾਂ ਇਹੀ ਹੈ 5994 ਦੇ ਵਿੱਚ। ਹਾਂ, 5994 ਲਈ ਸੈਕਿੰਡ ਲਿਸਟ ਤੁਸੀਂ ਜ਼ਰੂਰ ਤੋਂ ਅਨਾਉਂਸ ਹੁੰਦੀ, ਮਤਲਬ ਰਿਲੀਜ਼ ਹੁੰਦੀ ਜ਼ਰੂਰ ਤੋਂ ਪਾ ਸਕਦੇ ਹੋ, ਬਟ ਹਾਲੇ ਉਹਦੇ ਲਈ ਵੇਟ ਕਰਨੀ ਪਏਗੀ। SCRO ਦੀ ਮੈਰਿਟ ਕੀ ਨਿਕਲ ਕੇ ਆ ਸਕੇਗੀ, ਉਸ ਦੇ ਲਈ ਵੀ wait, wait and wait. PSTET ਐਸੇ ਈਅਰ ਦੇ ਵਿੱਚ ਐਕਸਪੈਕਟਡ ਹੈ ਅਰਾਊਂਡ ਅਗਸਤ ਸਪਟੰਬਰ, ਤਾਂ ਜ਼ਰੂਰ ਤੁਸੀਂ ਉਸ ਦੇ ਲਈ ਦੇਖ ਸਕਦੇ ਹੋ। ਕਾਜਲ ਲਈ ਅਗਸਤ ਸਪਟੰਬਰ ਦੇ ਅਰਾਊਂਡ। ਅੰਮ੍ਰਿਤ ਜੀ, ਐਲੀਜੀਬਲ ਕਰ ਦਿੱਤਾ ਜਾਏਗਾ ਉਸ ਦੇ ਅਕੋਰਡਿੰਗ ਜ਼ਰੂਰ ਤੋਂ, ਬਾਕੀ ਦੇਖਦੇ ਹਾਂ। ਪਾਰਸ ਜੀ, ਇਸ ਦੇ ਲਈ ਦੇਖਦੇ ਹਾਂ, ਹਾਲੇ ਇਹ ਇਸ ਮੁੱਦੇ ਤੇ ਵੀ ਨਾ ਹਾਲੇ ਬੋਰਡ ਹੀ ਡਿਸਾਈਡ ਕਰੇ ਤਾਂ ਜ਼ਿਆਦਾ ਵਧੀਆ। PSTET 2 ਦਾ ਫੀਮੇਲ ਗਰੁੱਪ, ਹਾਂ, ਅਲੱਗ ਹੀ ਹੈ ਕਿਰਨਦੀਪ ਜੀ, ਅਲੱਗ ਤੋਂ ਬਣਿਆ ਹੋਇਆ, ਅਗਰ WhatsApp ਤੇ ਮੈਸੇਜ ਕਰਦੇ ਹੋ ਤਾਂ। PSTET ਐਸੇ ਈਅਰ ਦੇ ਵਿੱਚ ਐਕਸਪੈਕਟਡ ਜ਼ਰੂਰ ਤੋਂ ਰਹੇਗਾ, ਉਮੀਦ ਰੱਖੋ, ਤਿਆਰੀ ਖਿੱਚ ਕੇ ਰੱਖੋ ਜੀ। PSTET certificate ਐਸੇ ਈਅਰ ਦੇ ਵਿੱਚ, ਮਤਲਬ ਥੋੜੇ ਟਾਈਮ ਬਾਅਦ ਰਿਲੀਜ਼ ਹੋ ਜਾਣਗੇ। BC ਦੀ ਵੈਸੇ ਪਿਛਲੀ ਵਾਰ ਉਹਨਾਂ ਨੇ ਕਿੱਥੋਂ ਤੱਕ ਲੈ ਕੇ ਆਏ ਸੀ ਲਵਿਸ਼, ਬਟ ਇਸ ਦੇ ਲਈ ਹਲੇ ਵੇਟ, ਮਤਲਬ ਇੱਕ ਵਾਰੀ ਸਾਰੀ ਕਲੈਰਿਟੀ, ਅਗਰ ਬੀਐਡ ਨੂੰ ਕੰਸੀਡਰ ਨਹੀਂ ਕੀਤਾ ਜਾਂਦਾ, ਬੀਐਡ ਆਊਟ ਕਰ ਦਿੱਤੀ ਜਾਂਦੀ ਹੈ, ਤਾਂ ਫਿਰ ਓਬਵੀਅਸ ਹੈਗਾ ਇਸ ਕਾਫੀ ਡਾਊਨ ਜਾਣ ਵਾਲੀ ਹੈ ਕੱਟ ਆਫ ਵਗੈਰਾ। ਦੇਖੋ, ਉਮੀਦ ਇਹੀ ਹੈ ਕਿ ਪਹਿਲਾਂ ਸ਼ਾਇਦ ਉਹ ਕਰਨਾ ਚਾਹੁੰਦੇ ਆ 28 ਨੂੰ ਕੁਛ ਐਦਾਂ ਦਾ ਧਮਾਕਾ, ਤਾਂ ਇਸ ਦੇ ਲਈ ਦੇਖਦੇ ਹਾਂ। ਡਾਕੂਮੈਂਟ ਲਾਸਟ ਡੇਟ ਤੋਂ ਪਹਿਲਾਂ ਦੇ ਬਣੇ ਹੋਣੇ ਚਾਹੀਦੇ, ਜ਼ਰੂਰੀ ਹੁੰਦੇ ਆ ਜੀ, ਐਵੇਂ ਹੀ ਕਿਹਾ ਜਾਂਦਾ ਹੈ ਅੰਮ੍ਰਿਤ ਜੀ।
ਹਾਂਜੀ ਰੇਨੂ ਜੀ, ਬਿਲਕੁਲ 5994 ਜੋਬਸ ਆਉਣੀਆਂ ਹੀ ਆਉਣੀਆਂ ਹੈ। ਹਾਂ, ਪੀਐਸ ਟੈਟ ਲਈ ਦੇਖੋ, ਮੈਂ ਕਲੀਅਰ ਵੀ ਕਰ, ਪੀਐਸ ਟੈਟ ਦੇ ਪਹਿਲੀ ਗੱਲ ਤਾਂ ਇਹ ਬੈਚ ਸਟਾਰਟ ਹੋਏ ਹੈ ਜੀ, ਠੀਕ ਹੈ, ਜ਼ਿਆਦਾ ਪੁਰਾਣੀ ਨਹੀਂ ਹੈ। 3 ਦਿਨ ਪਹਿਲੇ ਡੈਮੋ ਸੀਗੇ, ਲਗਭਗ ਇੱਕ ਵੀਕ ਦੀ ਕਲਾਸਿਸ ਉਸ ਤੋਂ ਬਾਅਦ ਹੋ ਗਈਆਂ। ਐਂਡ ਫ੍ਰੀ WhatsApp group ਦਾ ਜਿਹੜੇ ਸਟੂਡੈਂਟਸ ਕਹਿ ਰਹੇ ਸੀ, ਉਹਨਾਂ ਨੂੰ ਇਹ ਪੈਟਰਨ ਅਪਣਾਉਣਾ ਹੈ। ਆਪਣਾ ਨਾਮ ਲਿਖਦੇ ਹੋਏ ਪੇਪਰ ਦੇ ਵਿੱਚ PS TET ETT paper 2 ETT 5994 ਲਿਖ ਸਕਦੇ ਹੋ। ਮਾਸਟਰ Cadre, Lecturer Cadre ਲਈ, ਜਿਸ ਦੇ ਲਈ ਵੀ ਤੁਸੀਂ ਫ੍ਰੀ WhatsApp group join ਕਰਨਾ ਹੈ, ਪਲੱਸ ਮੇਲ ਹੋ ਜਾਂ ਫੀਮੇਲ ਹੋ, ਸਾਰੀ ਜਾਣਕਾਰੀ ਉੱਥੇ, ਤੇ ਉਹਨੂੰ ਮੇਲ, ਉਹਨੂੰ WhatsApp ਕਰਨੀ ਹੈ ਓਨਲੀ ਇਸ ਨੰਬਰ ਤੇ, ਠੀਕ ਹੈ, ਜਿੰਨਾ ਜਲਦੀ ਉਸੇ ਕਰਿਆ ਜਾਏਗਾ। ਬਾਕੀ PS TET ਲਈ ਚਾਹੇ ਤੁਸੀਂ ETT ਦੇ ਸਟੂਡੈਂਟ ਹੋ, ਉਸ ਤੋਂ ਇਲਾਵਾ PS TET ਲਈ BEd SST ਦੇ ਸਟੂਡੈਂਟ ਹੋ ਚਾਹੇ, ਤੇ ਚਾਹੇ ਹੋ ਤੁਸੀਂ ਮੈਥ ਸਾਇੰਸ ਦੇ, ਤਾਂ ਤਿੰਨਾਂ ਦੇ ਲਈ ਹੀ ਬੈਚ ਆਪਣੇ ਕੋਲ ਅਵੇਲੇਬਲ ਹੈ। ਐਂਡ PS TET ਦੇ ਪਿਛਲੀ ਵਾਰ ਦੇ ਰਿਜ਼ਲਟ ਸ਼ਾਇਦ ਕਿਸੇ ਨੂੰ ਭੁੱਲੇ ਤਾਂ ਨਹੀਂ ਹੋਣਗੇ, 150 ਪਲੱਸ ਸਟੂਡੈਂਟਸ ਦਾ pstet 2021। Even 150 ਜਿਹੜੀ ਸੰਖਿਆ ਹੈਗੀ ਹੈ, ਬਹੁਤ ਘੱਟ ਹੈ। ਜਿੰਨੇ ਸਟੂਡੈਂਟ ਸਾਡੇ ਥਰੂ ਕਲੀਅਰ ਹੋਏ ਆ, 200 ਪਲੱਸ ਹੈ ਵੈਸੇ। ਹਾਂ, ਬਾਕੀ ਫ੍ਰੀ ਡੈਮੋ ਲੈਕਚਰ ਜਿੰਨੇ ਵੀ ਦੇਖਣੇ ਹੋਣਗੇ, ਉਹ ਐਪ ਤੋਂ ਹੀ ਵਿਜ਼ਿਟ ਕਰਕੇ ਦੇਖ ਸਕੇਗਾ। ਈਵਨ 3 ਦਿਨ ਦੇ ਓਪਨ YouTube ਤੇ ਵੀ ਅਵੇਲੇਬਲ ਹੈ। ETT cadre ਵਾਲਾ ਜਿਹੜਾ ਪੇਪਰ ਹੈ, ਉਮੀਦ ਰੱਖ ਸਕਦੇ ਹੋ ਸੈਪਟੰਬਰ ਦੇ ਲਗਭਗ। ਹਾਂ ਬਿਲਕੁਲ ਗੁਰਪ੍ਰੀਤ ਜੀ, ਉਸੇ ਪਰਪਸ ਨਾਲ ਹੀ ਬਣਾਇਆ ਗਿਆ ਉਹਨੂੰ, ਰਾਈਟ। CDP ਦੀ ਕਲਾਸ ਦਾ ਟਾਈਮ ਪੇਡ ਦੇ ਵਿੱਚ ਚੱਲ ਰਿਹਾ ਜੀ, CDP ਦੀ ਕਲਾਸ ਹੁਣ ਤਾਂ। ਓਕੇ, ਸਮਨ ਬਰਾੜ ਜੀ, ਦੇਖਦੇ ਹਾਂ। PSTET ਦਾ ਸਿਲੇਬਸ ਕੋਈ ਚੇਂਜ ਨਹੀਂ ਹੋਇਆ, ਐਵੇਂ ਅਫਵਾਹ ਵਿੱਚ ਨਾ ਆਉਣਾ ਕੁਝ ਵੀ। 5994 ਦਾ ਨਾ ਤਾਂ ਕੋਈ ਹਾਲੇ ਤੱਕ ਸਿਲੇਬਸ ਆਇਆ ਤੇ ਨਾ ਹੀ ਕੋਈ ਨਵਾਂ ਆਉਣ ਦੀ ਉਮੀਦ ਹੈਗੀ ਹੈ। ਪਿਛਲੀ ਵਾਰ ਵੀ ਬਹੁਤ ਅਫਵਾਹ ਉਡਾਈ ਸੀ 635 ਲਈ ਸਟੂਡੈਂਟਸ ਨੇ। PSTET ਲਈ ਅਗਰ PSTET ਲਈ ਹੀ ਅਗਰ ETT ਵਾਲਾ ਸਟੂਡੈਂਟ ਕੋਚਿੰਗ ਕਰੇਗਾ, ਉਹਦੇ ਲਈ 5500 ਆਨਲਾਈਨ ਕੋਚਿੰਗ ਦੀ, ਤੇ PSTET ਦਾ ਹੀ ਸਟੂਡੈਂਟ ਅਗਰ BEd student ਹੈ ਤਾਂ 6000 ਫੀਸ ਹੈ ਉਸ ਦੇ ਲਈ ਆਨਲਾਈਨ।
ਹਾਂ ਉਰਵਸ਼ੀ, ਜ਼ਰੂਰ ਇਸ ਦੇ ਲਈ ਓਪਨ ਦੇ ਵਿੱਚ ਇੰਗਲਿਸ਼ ਦੀ ਕਲਾਸ ਵੀ ਜ਼ਰੂਰ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖ ਸਕਦੇ ਹੋ। 18ਵੀਂ ਬੈਚ ਦਾ ਇਸ਼ੂ ਬਹੁਤ ਵੱਡਾ ਬਣਾ ਰੱਖਿਆ ਹੈ, ਬਟ ਮੇਰੇ ਅਕੋਰਡਿੰਗ ਐਲੀਜੀਬਿਲਟੀ ਮਿਲ ਸਕਦੀ ਹੈ। ਬਸ ਇੱਕ ਉਹ ਫਿਲਿੰਗ ਵਾਲਾ ਹੈ ਥੋੜਾ ਜਿਹਾ, ਉਹ ਇਸ਼ੂ ਚੱਲ ਰਿਹਾ ਨਾ ਰਿਜ਼ਲਟ ਵਾਲਾ। ਸੈਕਿੰਡ ਪੇਪਰ ਦੇ ਲਈ ਸਮਨ ਜੀ, ਓਪਨ ਵਾਲੀ ਤੁਸੀਂ ਕਹਿ ਰਹੇ ਹੋ, ਪੇਡ ਵਾਲੀ ਤਾਂ ਸਾਰੀ ਐਪ ਤੇ ਅਵੇਲੇਬਲ ਹੋਏਗੀ ਹੋਏਗੀ। ਜ਼ਰੂਰ ਲਵਪ੍ਰੀਤ ਜੀ, ਬਟ ਫੁੱਲ ਕੋਰਸ he available ਹੋ ਪਾਏਗਾ ਪੀਐਸ ਟੈਟ ਦੇ ਲਈ ਇਸ ਟਾਈਮ। ਬਿਲਕੁਲ 6835 ਫੁੱਲਫਿਲ ਹੋਏਗੀ, ਕਿਉਂ ਡਾਊਟ ਵਿੱਚ ਆਉਂਦੇ ਹੋ ਐਵੇਂ? 5994 ਸੈਪਟੰਬਰ ਮੰਥ ਦੀ ਉਮੀਦ ਰੱਖੋ। ਦੇਖੋ, ਜਿਹੜਾ 2019-21 ਬੈਚ ਵਾਲਿਆਂ ਦਾ ਰਿਜ਼ਲਟ ਆ ਗਿਆ, ਡੀਐਮਸੀ ਨਹੀਂ ਆਈ ਹੈ, ਕੋਈ ਗੱਲ ਨਹੀਂ, ਰਿਜ਼ਲਟ ਦੇ ਬੇਸਿਸ ਤੇ ਤੁਸੀਂ ਫਾਰਮ ਇੱਕ ਵਾਰੀ ਫਿਲ ਕਰ ਲੈਣਾ ਤੇ ਉਸ ਤੋਂ ਬਾਅਦ ਫਿਰ ਆਪਣੀ ਡੀਐਮਸੀ ਲਈ ਵੀ ਤੁਸੀਂ ਚੈੱਕ ਆਪਣਾ ਮੋਹਾਲੀ ਚ ਮੂਵ ਕਰ ਸਕਦੇ ਹੋ। ਬਟ ਉਸ ਦੇ ਲਈ ਹਲੇ ਆਰਾਮ ਨਾਲ, ਆਰਾਮ ਨਾਲ ਹੀ ਬਾਅਦ ਵਿੱਚ ਤੁਸੀਂ ਕਰ ਲੈਣਾ। ਜਿਵੇਂ ਕਈ ਸਟੂਡੈਂਟਸ ਨੇ ਤਾਂ ਜਦੋਂ ਸਕਰੂਟਨੀ ਕਰਾਈ ਸੀ 6835 ਦੀ, ਉਸ ਤੋਂ ਇੱਕ ਦੋ ਦਿਨ ਪਹਿਲਾਂ ਜਾ ਕੇ, ਇੱਕ ਦਿਨ ਪਹਿਲਾਂ ਜਾ ਕੇ ਉਹਨਾਂ ਨੇ ਉੱਥੋਂ ਰਿਸੀਵ ਕੀਤੀਆਂ ਤੇ ਅਗਲੇ ਦਿਨ ਸਕਰੂਟਨੀ ਕਰਵਾ ਲਈ। ਨਹੀਂ ਰਿਸ਼ਾਦ ਸ਼ਰਮਾ, ਉਸ ਦੇ ਲਈ ਹਲੇ ਤੱਕ ਤਾਂ ਨਹੀਂ ਹੈ। ਸਰ, ਜੋ ਬੀਐਡ 4 ਸਮੈਸਟਰ ਵਿੱਚ ਨੇ, ਜਿਨ੍ਹਾਂ ਦਾ ਪੀਐਸ ਟੈਟ ਕਲੀਅਰ ਹੈ, ਉਹਨਾਂ ਦਾ ਕੁਝ ਹੋ ਸਕਦਾ ਹੈ ਮਾਸਟਰ Cadre ਲਈ? ਦੇਖੋ, ਮਾਸਟਰ Cadre ਅਗਰ ਫਿਲ ਕਰ ਰਹੇ ਹੋ, ਕੋਈ ਗੱਲ ਨਹੀਂ, ਪੀਐਸ ਟੈਟ ਜਦੋਂ ਫਿਲ ਕੀਤਾ, ਕਲੀਅਰ ਕੀਤਾ, ਤਾਂ ਉਦੋਂ ਤੁਸੀਂ ਬੀਐਡ ਕੰਪਲੀਟ ਨਹੀਂ ਕੀਤੀ ਸੀ, ਕੋਈ ਗੱਲ ਨਹੀਂ, ਬਟ ਅਗਰ ਤੁਸੀਂ ਮਾਸਟਰ Cadre ਫਿਲ ਕਰਨਾ ਹੈ ਤਾਂ ਫਿਰ ਬੀਐਡ ਜ਼ਰੂਰੀ ਹੈਗੀ ਹੈ। ETT cadre ਦੇ ਵਿੱਚ ਹਰ ਵਾਰ ਪੇਪਰ ਦਾ ਲੈਵਲ ਦੇਖ ਕੇ ਕਨਫਰਮ ਹੁੰਦਾ ਹੈ, ਐਵੇਂ ਆਪਾਂ ਫਾਲਤੂ ਦਾ ਕੁਝ ਉਸ ਤੇ ਕਮੈਂਟ ਕਰਾਂਗੇ ਤਾਂ ਫਿਰ ਗਲਤ ਹੋ ਜਾਏਗਾ। 70 ਮਾਰਕਸ ਦਾ ਤਾਂ ਟਾਰਗੇਟ ਪ੍ਰੋਡਕਸ਼ਨ ਰੱਖਣਾ ਹੀ ਪਏਗਾ, PB02 production ਇੰਨਾ ਕੁ ਤਾਂ ਰੱਖਣਾ ਹੀ ਪਏਗਾ ਆਪਾਂ ਨੂੰ ਧਿਆਨ ਵਿੱਚ। ਓਕੇ, ਡਿਸਐਡਵਾਂਟੇਜਸ ਏਰੀਆ ਕੀ PDFs Google ਤੇ ਹੋ ਸਕਦੀ ਹੈ, ਉੱਥੋਂ ਜ਼ਰੂਰ ਤੁਸੀਂ ਚੈੱਕ ਆਊਟ ਕਰ ਸਕਦੇ ਹੋ। ਸੈਕਿੰਡ ਪੇਪਰ ਦੇ ਵਿੱਚ ਦੇਖੋ ਐਸਸੀ ਕੈਟਾਗਰੀ, ਮਤਲਬ ਹਰ ਇੱਕ ਚੀਜ਼ ਦੇ ਜਿਹੜੇ ਮਾਰਕਸ ਹੈ ਨਾ, ਉਹ ਪੇਪਰ ਦਾ ਲੈਵਲ ਦੇਖ ਕੇ ਪਤਾ ਚੱਲਦੇ ਹੁੰਦੇ ਆ। PSTET 2 offline batch app ਤੇ ਅਵੇਲੇਬਲ ਹੈ, ETT 5994 ਲਈ ਵੀ ਨਿਊ ਬੈਚ ਐਪ ਤੇ ਅਵੇਲੇਬਲ ਹੈ।
ਮੀਨਾਕਸ਼ੀ, ਉਸ ਦਾ EWS ਦਾ ਬੈਨੀਫਿਟ ਤਾਂ ਹੁਣ ਆਪਣੀ ਸਾਈਡ ਤੋਂ ਰਹੇਗਾ ਹੀ ਰਹੇਗਾ ਕਾਫੀ ਸਾਰੇ ਕੈਂਡੀਡੇਟਸ ਨੂੰ ਜਿਹੜੇ ਅਫੀਸ਼ੀਅਲੀ ਤੌਰ ਤੇ ਐਲੀਜੀਬਲ ਹੋ ਜਾਂਦੇ ਹੈਗੇ ਆ, ਸਹੀ ਹੈਗੇ ਆ। ਹਾਂ, ਨੀਟ ਮਾਸਟਰ Cadre ਜ਼ਰੂਰ ਉਮੀਦ ਐਵੇਂ ਹੈ ਕਿ ਇੱਦਾਂ ਦਾ ਹੀ ਆਉਣ ਵਾਲੇ ਦਿਨਾਂ ਵਿੱਚ ਆਪਾਂ ਦੇਖ ਸਕਦੇ ਹਾਂ। ਹਾਂ, ਅਕੋਰਡਿੰਗ ਟੂ ਨੋਟੀਫਿਕੇਸ਼ਨ ਦਾ ਮਤਲਬ ਤਾਂ ਇਹੀ ਮੰਨਦੇ ਆ ਕਿ ਫਿਰ ਬੀਐਡ ਕੰਸੀਡਰ ਨਹੀਂ ਕਰੀ ਜਾ ਰਹੀ ਹੈ, ਬੀਐਡ ਵਾਲਿਆਂ ਦੀ ਮਿਹਨਤ ਇੱਦਾਂ ਹੀ ਜਾ ਰਹੀ ਹੈ ਉਧਰੋਂ। ਬਿਲਕੁਲ ਨੀਤ ਜੀ, ਬਿਲਕੁਲ NEET master cadre batch. SCRO ਦੀ ਮੈਰਿਟ ਜ਼ਰੂਰ ਤੋਂ ਤੁਸੀਂ ਡਾਊਨ ਜਾਂਦੀ ਹੋਈ ਪਾਓਗੇ, ਬਟ ਮੇਨ ਚੀਜ਼ ਉਹੀ ਹੈ, ਡਿਪੈਂਡ ਕਰੇਗਾ ਹਰ ਇੱਕ ਚੀਜ਼। ਦੇਖੋ, PSTET ਦੀ ਸੈਕਿੰਡ ਪੇਪਰ ਦੀ, PSTET 2 ਦੀ ਮਤਲਬ ਕਿ ਹਾਂ, ਉਸ ਦੀ 6000 ਫੀਸ ਹੋਏਗੀ ਕੰਪਲੀਟ ਦੇ ਲਈ। ਹਾਂ ਬਿਲਕੁਲ। ਨਹੀਂ, ਅਭੀ ਰੂਥ ਜੀ, ਇਸ ਦੇ ਲਈ ਆਪਾਂ ਨੂੰ ਹਾਲੇ ਵੇਟ ਕਰਨੀ ਪੈ ਸਕਦੀ ਹੈ, ਦੇਖਦੇ ਹਾਂ ਥੋੜ੍ਹੇ ਦਿਨਾਂ ਵਿੱਚ ਪਤਾ ਚੱਲ ਜਾਏਗਾ। ਬਟ ਹੈਲਥ ਵਾਲੀ ਸਾਈਡ ਤੋਂ ਧਿਆਨ ਵਿੱਚ ਰੱਖਣਗੇ। ਮਾਸਟਰ Cadre ਦੇ ਲਈ ਇੱਦਾਂ ਦਾ ਐਗਜ਼ੈਕਟ ਕੋਈ ਆਈਡੀਆ ਆਪਾਂ ਨਹੀਂ ਦੇ ਸਕਦੇ, ਬਟ ਨੈਕਸਟ ਮੰਥ ਦੇ ਵਿੱਚ ਕਾਫੀ ਕਲੈਰਿਟੀ ਉਸ ਦੇ ਲਈ ਨਿਕਲ ਕੇ ਆ ਜਾਏਗੀ। ਬਸ ਇੱਥੋਂ ਇਹੀ ਕਹਿਣਾ ਚਾਹੂੰਗਾ ਤੁਹਾਨੂੰ। ਇਸ ਦੇ ਲਈ ਵੇਟ ਕਰ ਸਕਦੇ ਹੋ। ਚਲੋ ਗਾਇਸ, ਗ੍ਰੇਸ ਮਾਰਕਸ ਸਭ ਨੂੰ ਮਿਲਦੇ ਹੁੰਦੇ ਆ, ਐਵੇਂ ਦੀ ਕੋਈ ਗੱਲ ਨਹੀਂ ਹੈ। ਐਵੇਂ ਦਾ ਨਾ ਧਿਆਨ ਵਿੱਚ ਲੈ ਕੇ ਆਓ ਕਿ ਤੁਹਾਨੂੰ ਗ੍ਰੇਸ ਮਾਰਕਸ ਮਿਲਿਆ ਨਹੀਂ ਸੀ, ਸਭ ਨੂੰ ਮਿਲਦੇ ਹੁੰਦੇ ਆ, ਤਾਂ ਉਹਦੇ ਬੇਸਿਸ ਤੇ ਰਹਿੰਦਾ ਹੁੰਦਾ। ਬਾਕੀ ਗਾਇਸ, ਅਗਰ ਅੱਜ ਕੋਈ ਫਸਟ ਟਾਈਮ ਵੀਡੀਓ ਦੇਖ ਰਿਹਾ ਹੈ, ਚੈਨਲ ਤੇ ਵਿਜ਼ਿਟ ਕਰ ਰਿਹਾ ਹੈ, ਚੈਨਲ ਨੂੰ ਜ਼ਰੂਰ ਤੋਂ ਜਿਹੜਾ ਹੈਗਾ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਤੋਂ ਪ੍ਰੈਸ ਕਰ ਲੈਣਾ ਫਰਦਰ ਅਪਡੇਟਸ ਦੇ ਲਈ। ਐਂਡ ETT 5994 ਦੇ ਲਈ ਵੈਸੇ ਇੱਕ ਹੋਰ ਮੈਥ ਦੀ ਸੀਰੀਜ਼ ਅਪਕਮਿੰਗ ਡੇਜ਼ ਦੇ ਵਿੱਚ ਤੁਹਾਡੇ ਸਾਹਮਣੇ ਹੋਣ ਵਾਲੀ ਹੈ। ਜੁਆਇਨਿੰਗ ਤਾਂ ਇਹੀ ਹੈ ਕਿ ਜਲਦੀ ਤੁਸੀਂ ਐਸੇ ਮੰਥ ਵਿੱਚ ਪਾਓਗੇ, ਸਭ ਦੇ ਮੂੰਹ ਮਿੱਠੇ ਕਰਾਓਗੇ, ਇਹੀ ਉਮੀਦ ਹੈ।
ਗੁਰਸਾਖੀ, ਇਸ ਦੇ ਲਈ ਤਾਂ ਹਾਲੇ ਆਪਾਂ ਨੂੰ ਦੇਖਣਾ ਪਏਗਾ ਨਾ ਫਿਰ। ਹੁਣ 894 ਦਾ ਪੋਰਟਲ ਜਲਦੀ ਓਪਨ ਹੋ ਜਾਏਗਾ। ਮੋਨੀ ਅਨੂਪ ਗਿੱਲ ਜੀ, ਜਲਦੀ ਬਣਾਵਾਂਗੇ। ਐਂਡ ਗਾਇਜ਼, ਇੱਕ ਚੀਜ਼ ਹੋਰ ਹੈ, ਜਿਹੜੇ ਵੀ ਸਟੂਡੈਂਟ ਨੇ ਪੇਡ ਕੋਚਿੰਗ ਕਰੀ ਸੀ ETT 6635, ਜਿਹੜੇ ਇੰਨੇ ਸਾਰੇ ਕੁਐਸਚਨ ਪੁੱਛ ਰਹੇ ਹੋ, ਤੇ ਆਪਣੇ ਜਿਹੜੇ ਸਕਰੂਟਨੀ ਕਰਵਾ ਚੁੱਕੇ ਹੈਗੇ ਆ ਕੋਚਿੰਗ ਕਰਨ ਤੋਂ ਬਾਅਦ, ਤਾਂ ਆਪਣੀ ਪਾਸਪੋਰਟ ਸਾਈਜ਼ ਫੋਟੋ, ਕੋਸ਼ਿਸ਼ ਕਰੋ ਜੇ ਰਿਜ਼ਲਟ ਦੀ ਕਾਪੀ ਦੇ ਦਿਓ ਤਾਂ ਜ਼ਿਆਦਾ ਬੈਸਟ ਹੈ, ਨਹੀਂ ਤਾਂ ਤੁਸੀਂ ਖੁਦ ਵੀ ਰਿਟਨ ਦੇ ਵਿੱਚ WhatsApp ਤੇ ਟਾਈਪ ਕਰਕੇ ਐਂਡ ਹੈਲਪਲਾਈਨ ਨੰਬਰ ਜੋ ਤੁਹਾਡੇ ਸਾਹਮਣੇ ਸਕਰੀਨ ਤੇ ਹੈਗਾ ਹੀ ਹੈ, ਉਸ ਤੇ ਤੁਸੀਂ ਭਿਜਵਾ ਦੇਣੇ ਆ। ਠੀਕ ਹੈ, ਵਿਦ ਪਾਸਪੋਰਟ ਸਾਈਜ਼ ਫੋਟੋ। ਹਾਂ, ਉਸ ਦੇ ਲਈ ਇਹੀ ਹੈ ਕਿ ਫਿਲਹਾਲ ਦੇ ਲਈ ਤਾਂ ਨੋਟੀਫਿਕੇਸ਼ਨ ਦੇ ਅਕੋਰਡਿੰਗ ਦੇਖਦੇ ਹਾਂ, ਤਾਂ ਫਿਰ ਬੀਐਡ ਕੰਸੀਡਰ ਨਹੀਂ ਹੋਏਗੀ, ਬਟ ਸਭ ਚੀਜ਼ਾਂ ਉਸ ਦੇ ਅਕੋਰਡਿੰਗ। ਹਾਂ ਬਿਲਕੁਲ ਮੋਨੀ ਅਨੂਪ ਗਿੱਲ ਜੀ, welcome ਹੈ। ਚਲੋ ਜੀ ਗਾਇਜ਼, ਬਾਕੀ ਫਿਰ ਵੀ ਕਿਸੇ ਦਾ ਕਾਫੀ ਸਾਰੇ ਕੁਐਸਚਨ ਹੈਗੇ ਸੀ, ਬਾਕੀ ਫਿਰ ਵੀ ਅਗਰ ਕਿਸੇ ਦਾ ਰਹਿ ਗਿਆ ਹੋਵੇ ਤਾਂ ਮੈਂ ਜ਼ਰੂਰ ਉਸ ਦੇ ਲਈ ਕਮੈਂਟ ਸੈਕਸ਼ਨ ਦੇ ਵਿੱਚ ਰਿਪਲਾਈ ਕਰਨ ਦੀ ਕੋਸ਼ਿਸ਼ ਕਰੂੰਗਾ। ਬਾਕੀ ਫ੍ਰੀ WhatsApp group ਜ਼ਰੂਰ ਤੋਂ ਜੁਆਇਨ ਕਰ ਲੈਣਾ। And master and mistress cadre ਦੀ ਜਿਹੜੀ ਜੋਬਸ ਦੇ ਲਈ, Lecturer Cadre ਦੀ ਜੋਬਸ ਲਈ, ETT cadre, art and craft, PTI ਲਈ, ਸਭ ਦੇ ਲਈ ਡਿਫਰੈਂਟ ਡਿਫਰੈਂਟ ਬੈਚਸ ਤੁਹਾਨੂੰ TET BUZZER app ਤੇ ਮਿਲ ਜਾਣਗੇ। ਆਪਣਾ ਤੁਸੀਂ ਉਸ ਦੇ ਅਕੋਰਡਿੰਗ ਜਿਹੜਾ ਹੈਗਾ ਜੁਆਇਨ ਕਰ ਸਕਦੇ ਹੋ। Thank you Kirandeep ji for this support. ਦੇਖੋ, BC 54 number ਹੈ, ਹੋਪ ਜ਼ਰੂਰ ਤੋਂ ਰੱਖ ਸਕਦੇ ਹੋ, ਬਟ ਐਗਜ਼ੈਕਟ ਤਾਂ ਹੁਣ ਉਹਦੇ ਬੇਸਿਸ ਤੇ ਹੈ ਨਾ ਫਿਰ। ਬਟ 54 ਵੈਸੇ ਤਾਂ ਇੱਕ ਵਾਰੀ ਕਾਫੀ ਡਾਊਨ ਆ ਜਾਏਗਾ, ਬਟ ਫਿਰ ਵੀ ਦੇਖਣਾ ਪਏਗਾ ਆਪਾਂ ਨੂੰ। ਨਹੀਂ ਮੋਨੀ ਜੀ, ਜੇ ਮੈਂ ਜੁਆਇਨ ਕਰ ਲਿਆ ਤਾਂ TET BUZZER ਕਿੰਨੇ ਸੰਭਾਲਣਾ ਹੈ? ਦੇਖਾਂਗੇ ਇੱਕ ਵਾਰੀ, ਵੈਸੇ ਕਈ ਸਾਰੇ ਸਟੂਡੈਂਟਸ ਨੂੰ ਮਿਲਣ ਦੇ ਲਈ ਦੁਬਾਰਾ ਪਹੁੰਚ ਜਾਂਗੇ ਉੱਥੇ, ਹੈ ਨਾ? ਬਾਕੀ ਦੇਖਦੇ ਹਾਂ ਆਪਾਂ। ਨਹੀਂ ਮਾਨ ਸਾਹਿਬ, ਉਸ ਦੇ ਲਈ ਹਾਂ ਹੋ ਸਕਦਾ ਆਉਣ ਵਾਲੇ ਦਿਨਾਂ 'ਚ, ਬਟ ਹਾਲੇ ਦੇਖਦੇ ਹਾਂ।
ਚਲੋ ਜੀ, ਠੀਕ ਹੈ, ਫਿਰ ਮਿਲਦੇ ਹਾਂ ਕੱਲ੍ਹ ਵਾਲੇ ਲੈਕਚਰ ਵਿੱਚ। ਜਿਨ੍ਹਾਂ ਨੇ ਓਪਨ ਲਗਾਉਣਾ ਹੈ ਹਿਸਟਰੀ ਵਾਲਾ ਲੈਕਚਰ, ਪੰਜਾਬ ਹਿਸਟਰੀ ਦਾ ਓਪਨ ਲੈਕਚਰ ਚੱਲ ਰਿਹਾ ETT 5994, ਮਾਸਟਰ Cadre, Lecturer Cadre, ਉਹਨਾਂ ਸਭ ਦੇ ਲਈ ਤਾਂ ਜ਼ਰੂਰ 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 ਜ਼ਰੂਰ। ਓਕੇ ਜੀ, ਬਾਏ।